ਨਹੀਂ, ਠੀਕ ਹੈ, ਨਹੀਂ। ਪਿਆਰੇ ਦੋਸਤੋ, ਆਪਾਂ ਜਿਹੜਾ ਇਹ ਇੱਕ ਸਿਲਸਿਲਾ ਸਟਾਰਟ ਕੀਤਾ, ਜਿਹੜੀਆਂ ਦੁਨੀਆ ਦੀਆਂ ਮਾਇਨਾਜ਼ ਹਸਤੀਆਂ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਤੇ ਜਿਸ ਤਰ੍ਹਾਂ ਕਿ ਪਹਿਲਾਂ ਮੈਂ ਪੋਲੀਟੀਕਲ ਇੰਟਰਵਿਊਜ਼ ਕਰਦਾ ਸੀਗਾ, ਐਕਟਰਸ ਦੀਆਂ, ਸਿੰਗਰਸ ਦੀਆਂ ਇੰਟਰਵਿਊਜ਼ ਕੀਤੀਆਂ, ਲੇਕਿਨ ਮੈਂ ਇੱਕ ਜਗ੍ਹਾ ਤੋਂ ਲੰਘਦਾ ਸੀਗਾ ਤੇ ਉੱਥੇ ਮੈਂ ਐਸੀਆਂ ਐਸੀਆਂ ਪਿਕਚਰਸ ਦੇਖਦਾ ਸੀ ਜਿਹੜੀਆਂ ਦਿਲ ਨੂੰ ਹਲੂਣ ਕੇ ਰੱਖ ਦੇਣ। ਜਿਹੜੇ ਵਰਡ ਮੈਂ ਤੁਹਾਨੂੰ ਯੂਜ਼ ਕੀਤਾ ਕਿ ਰੂਹ ਵੀ ਹਲੂਣੀ ਗਈ ਜਾਂਦੀ ਹੈ ਉਸ ਜਗ੍ਹਾ 'ਤੇ ਜਿਹੜੀਆਂ ਪਿਕਚਰਸ ਲੱਗੀਆਂ। ਐਵੇਂ ਫੀਲ ਹੁੰਦਾ ਕਿ ਉਹ ਪਿਕਚਰਸ ਆਪ ਬੋਲਦੀਆਂ ਨੇ। ਲੇਕਿਨ ਜਿਹੜੇ ਉਹਦੇ ਓਨਰ ਹੈ ਉਸ art gallery ਦੇ, ਉਹ ਮੇਰੇ ਬਹੁਤ ਹੀ ਅਜ਼ੀਜ਼ ਹੈ, ਰੂਹਾਨੀ ਰਿਸ਼ਤਾ ਸਾਡਾ ਬੜਾ ਪੁਰਾਣਾ। ਤੇ ਅਚਾਨਕ ਹੀ ਅੱਜ ਉਹਨਾਂ ਦੇ ਦਰਸ਼ਨ ਹੋ ਗਏ, ਕੁਦਰਤੀ ਉਹ ਦੁਕਾਨ 'ਤੇ ਬੈਠੇ ਸੀਗੇ। ਇਹ ਦੁਕਾਨ ਪਟਿਆਲਾ ਦੇ ਵਿੱਚ ਹੈ ਤੇ ਇਹ ਜਗ੍ਹਾ ਕਿਹੜੀ ਹੈ ਜੀ ਅਜੀਤ ਜੀ?
ਧਰਮਪੁਰਾ ਬਾਜ਼ਾਰ।
ਧਰਮਪੁਰਾ ਬਾਜ਼ਾਰ ਹੈ। ਤੁਸੀਂ ਕੋਈ ਵੀ ਐਸਾ ਇਨਸਾਨ ਨਹੀਂ ਹੋਏਗਾ, I think, ਜਿਹੜਾ ajeet arts ਦੇ ਨਾਮ ਨੂੰ ਨਹੀਂ ਜਾਣਦਾ। ਉਹ ਵਰਲਡ ਵਾਈਡ, ਕੈਨੇਡਾ, ਅਮਰੀਕਾ ਦੇ ਵਿੱਚ ਵੀ ਮੈਨੂੰ ਬੜੇ ਲੋਕ ਮਿਲੇ ਜਿਹੜੇ ਇਹਨਾਂ ਦੇ ਨਾਮ ਨੂੰ ਜਾਣਦੇ ਆ, ਲੇਕਿਨ ਤੁਸੀਂ ਸ਼ਾਇਦ ਇਹਨਾਂ ਦੇ ਵੀਡੀਓਜ਼ ਦੇ ਵਿੱਚ ਜਾਂ ਦਰਸ਼ਨ ਨਾ ਕੀਤੇ ਹੋਣ। ਅੱਜ ਇਹਨਾਂ ਨਾਲ ਆਪਾਂ ਇੱਕ ਖੁੱਲ੍ਹੀ ਤੇ ਵਧੀਆ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਹਾਡੀ ਇਹ ਆਰਟ ਦਾ ਜਿਹੜਾ ਸਫ਼ਰ ਹੈ, ਕਦੋਂ ਸਟਾਰਟ ਹੋਇਆ?
ਇਹ ਤਾਂ ਮੰਨ ਕੇ ਚਲੋ ਵੀ ਹੈ ਤਾਂ ਬਚਪਨ ਤੋਂ ਹੀ ਹੈ, ਪਰ 50 ਸਾਲ ਹੋ ਗਏ।
ਨਹੀਂ, ਬਚਪਨ 'ਚ ਦੀ ਗੱਲ ਦੱਸੋ, ਜਦੋਂ ਇਹ ਉਹ ਬਚਪਨ ਵਾਲੀ ਏਜ ਦੱਸੋ ਕਿ 6th ਵਾਲੀ, ਹਾਂ।
ਸਕੂਲ ਦਾ 6 ਸੀ 6th ਵਾਲੀ।
ਤੇ ਕੀ ਦਿਮਾਗ 'ਚ ਇੱਕੋ ਦਮ ਆਇਆ ਕਿ
ਬਸ ਇੱਕੋ ਸੀ, ਬਸ ਮੈਂ ਪੇਂਟਿੰਗ ਸਿੱਖਣੀ ਹੈ, ਸਕੈਚ ਸਿੱਖਣੇ ਨੇ, ਪੇਂਟਿੰਗ ਸਿੱਖਣੀ ਹੈ, ਬਸ ਇੱਕੋ ਹੀ ਗੱਲ ਸੀ।
ਤੁਹਾਡੀ ਫੈਮਿਲੀ ਦੇ ਵਿੱਚ ਤਾਂ ਨਹੀਂ ਕੋਈ ਸੀ ਜਿਹਨੂੰ?
ਨਾ, ਕੋਈ ਵੀ ਨਹੀਂ ਸੀ।
ਇੱਕੋ ਹੀ ਨਹੀਂ ਆਇਆ ਦੂਰ ਤੱਕ ਹੀ। ਆਰਟਿਸਟ ਹੋਰ ਕਿਸੇ ਲਾਈਨ 'ਚ ਹੋਵੇ?
ਨਾ, ਆਰਟਿਸਟ ਜਿਹੜਾ ਹੈ ਬੱਚੇ ਤਾਂ ਅੱਗੋਂ ਆ ਗਏ ਹੁਣ, ਲੇਕਿਨ ਇਹ ਵੀ ਪਹਿਲੇ ਕੋਈ ਨਹੀਂ ਸੀ।
ਹਾਂਜੀ, ਪਹਿਲੇ ਕੋਈ ਨਹੀਂ ਸੀ। ਗੱਲ ਤਾਂ ਉਹੀ ਹੈ ਕਿ ਖੂਨ ਦੇ ਵਿੱਚ ਤਾਂ ਨਹੀਂ ਸੀ ਉਹ ਚੀਜ਼, ਹੈ ਨਾ?
ਜੀ ਜੀ ਹਾਂ ਜੀ।
ਤੇ ਜਦੋਂ 6th ਦੇ ਵਿੱਚ ਤੁਸੀਂ ਪੜ੍ਹਦੇ ਸੀ, ਜਦੋਂ ਤੁਸੀਂ ਪੇਰੈਂਟਸ ਨੂੰ ਦੱਸਿਆ ਕਿ ਮੈਂ ਤਾਂ ਪੇਂਟਰ ਬਣਨਾ ਹੈ ਜਾਂ ਆਰਟ ਵਰਕ ਕਰਨਾ, ਤਾਂ ਉਹਨਾਂ ਦਾ ਕੀ ਰਿਐਕਸ਼ਨ ਸੀ?
ਹਾਂ, ਕੀ ਹੱਥ ਗੰਦੇ ਕਰੇਗਾ, ਕੋਈ ਅੱਛਾ ਡਾਕਟਰੀ ਦਾ ਕੋਰਸ ਕਰ, ਕੋਈ ਡਾਕਟਰ ਬਣ, ਕੋਈ ਇਹ ਮਤਲਬ ਹੈ ਵੀ ਉਹਨਾਂ ਦੇ ਪਸੰਦ ਨਹੀਂ ਸੀ ਇਹ, ਯਾਨੀ ਉਹਨਾਂ ਦੀ ਪਹਿਲੀ ਪਸੰਦ।
ਜੀ, ਲੇਕਿਨ ਉਹ ਬਾਅਦ ਦੇ ਵਿੱਚ ਜਿਹੜੀ ਖੁਸ਼ੀ ਹੋਈ ਕਿ ਪੂਰੀ ਦੁਨੀਆ ਦੇ ਵਿੱਚ ajeet arts ਹੀ ਹੋ ਗਈ ਹੈ ਨਾ।
ਹਾਂ, ਦੇਖੋ, ਜਿਸ ਲਈ ਹੁਣ ਉਹਨਾਂ ਨੂੰ ਫੇਮ ਆਪਾਂ ਨੂੰ ਮਿਲ ਗਿਆ, ਤਾਂ ਉਦੋਂ ਜਦੋਂ ਵੀ ਕਿਤੇ ਜਾਂਦੇ ਸੀਗੇ ਤੇ ਫਿਰ ਅਸੀਂ ਅਜੀਤ ਦੇ ਮਦਰ ਹੋ ਸੀ ਬੈਠੋ, ਅਜੀਤ ਦੇ ਫਾਦਰ ਹੋ ਸੀ ਬੈਠੋ, ਉਹ ਬੜੀ ਰਿਸਪੈਕਟ ਕਰਦੇ ਸੀਗੇ।
ਵਾਹ
ਫਿਰ ਖੁਸ਼ੀ ਉਹਨਾਂ ਨੂੰ ਬਹੁਤ ਹੋਈ ਵੀ ਕਹਿੰਦੇ ਸਾਨੂੰ ਨਹੀਂ ਪਤਾ ਸੀਗਾ ਵੀ ਇੱਥੇ ਤੱਕ ਇਹ ਗੱਲ ਚਲੀ ਜਾਂਦੀ ਹੈ।
ਜੀ।
ਹਾਂ,
ਪਹਿਲੀ ਪੇਂਟਿੰਗ ਤੁਸੀਂ ਕਿੰਨੀ ਏਜ 'ਚ ਬਣਾਈ?
ਪਹਿਲੀ ਪੇਂਟਿੰਗ ਮੈਂ ਮੰਨ ਕੇ ਚੱਲੋ ਵੀ 9 ਸਾਲ, 9-10 ਸਾਲ ਦਾ ਸੀਗਾ।
ਅੱਛਾ, ਉਹ ਕੀ ਚੀਜ਼ ਸੀ?
ਮੈਂ ਗੁਰੂ ਨਾਨਕ ਦੇਵ ਦੀ ਫੋਟੋ ਬਣਾਈ ਹੈ, ਗੁਰੂ ਨਾਨਕ ਦੇਵ ਦੀ ਫੋਟੋ ਬਣਾਈ।
ਗੁਰੂ ਨਾਨਕ ਦੇਵ ਜੀ ਦੀ ਫੋਟੋ ਸੀ। ਜਿਸ ਤਰ੍ਹਾਂ ਸੋਭਾ ਸਿੰਘ ਜਿਹੜੇ ਆਰਟਿਸਟ ਹੈ, ਉਹਨਾਂ ਦੀ ਜਿਹੜੀ ਪਿਕ ਬਣੀ ਹੋਈ ਸੀ, ਉਹੀ ਸੇਮ ਬਣਾਈ ਜਾਂ?
ਨਹੀਂ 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 ਨਹੀਂ, ਉਦੋਂ ਇਹ ਤਾਂ ਨਹੀਂ ਯਾਦ ਹੈ ਵੀ ਕਿਹੜੇ ਕਿਹੜੇ ਸੀ ਉਦੋਂ ਤਾਂ, ਲੇਕਿਨ ਬਸ ਬਸ ਜੋ ਮਨ 'ਚ ਆਇਆ ਫਿਰ।
ਬਸ ਜੋ ਮਨ 'ਚ ਆਇਆ ਨਾ। ਉਹ ਫੋਟੋ ਪਈ ਹੈ ਕਿਤੇ?
ਹਾਂਜੀ ਹਾਂਜੀ, ਉਹ ਵੀ ਸ਼ਾਇਦ ਮੇਰੇ ਨਾਲ ਰਿਕਾਰਡ 'ਚ ਹੋਊਗੀ।
ਆਪਾਂ ਦੋਸਤੋ ਉਹ ਵਾਲੀ ਜੇ ਫੋਟੋ ਜੇ ਲੱਭੇਗੀ, ਤੁਹਾਨੂੰ ਦੁਬਾਰਾ ਕਿਸੇ ਇੰਟਰਵਿਊ ਦੇ ਵਿੱਚ ਜ਼ਰੂਰ ਦਿਖਾਵਾਂਗੇ।
ਤੇ ਫਿਰ ਕਰਦੇ ਕਰਦੇ ਜਦੋਂ ਤੁਸੀਂ ਫੋਟੋ ਪਹਿਲੀ ਬਣਾਈ, ਫਿਰ ਮਤਲਬ ਇਹਨੂੰ ਪ੍ਰੋਫੈਸ਼ਨਲੀ ਕਦੋਂ ਲਿਆ?
ਫਿਰ ਤਾਂ ਪ੍ਰੋਫੈਸ਼ਨਲੀ ਜਗ੍ਹਾ 2 ਸਾਲ ਬਾਅਦ ਸਕੈਚਿਸ ਵਗੈਰਾ ਜਿਹੜਾ ਹੈਗਾ, ਪੋਰਟਰੇਟ ਵਗੈਰਾ ਬਣਾਉਣ ਲੱਗ ਗਿਆ ਸੀ।
ਅੱਛਾ, ਤੇ ਤੁਹਾਨੂੰ ਪੈਸੇ ਵੀ ਮਿਲਣ ਲੱਗੇ ਸੀ ਕੁਝ ਸੇਵਾ ਦੇ ਤੌਰ?
ਹਾਂਜੀ। ਨਾ ਨਾ, ਉਸ ਜ਼ਮਾਨਾ ਐਸਾ ਸੀਗਾ, ਉਸ ਵੇਲੇ ਪੈਸੇ ਨਹੀਂ ਮਿਲਦੇ, ਸਿਰਫ ਗਿਫਟ ਹੀ ਮਿਲਦਾ ਸੀ ਕਿ ਦੇ ਆਓ, ਬਸ ਐਪਰੀਸ਼ੀਏਸ਼ਨ ਸੀਗੀ।
ਉਹ ਵੀ ਗਿਫਟ ਵੀ ਬਹੁਤ ਵੱਡੀ ਗੱਲ ਸੀਗੀ ਤੁਹਾਡੇ ਲਈ, ਹੈ ਨਾ, ਸ਼ੁਰੂ ਦੇ ਵਿੱਚ।
ਹਾਂ, ਹਾਂਜੀ ਹਾਂਜੀ ਹਾਂਜੀ, ਹਾਂ।
ਤੇ ਇਹਨੂੰ ਤੁਸੀਂ ਐਜ਼ ਏ ਪ੍ਰੋਫੈਸ਼ਨ ਕਦੋਂ ਲਿਆ, ਕਿੰਨੇ ਕੁ ਸਾਲ ਹੋ ਗਏ?
ਐਜ਼ ਏ ਪ੍ਰੋਫੈਸ਼ਨ ਤੁਸੀਂ ਮੰਨ ਕੇ ਚੱਲੋ ਵੀ ਮੈਂ ਇਹ ਕਹਿ ਰਿਹਾ ਵੀ ਮੈਡੀਕਲ 73 'ਚ ਮੈਂ ਮੈਡੀਕਲ ਕੀਤੀ ਆਪਣਾ, ਉਹ ਛੱਡ ਕੇ ਮਤਲਬ ਮੈਂ ਇੱਧਰ ਲਾਈਨ 'ਚ ਆਇਆ।
50 ਇਅਰਸ ਜਿਹੜੇ ਤੁਸੀਂ ਅੱਛਾ, ਮੈਡੀਕਲ ਕਰ ਰਹੇ ਸੀ?
ਹਾਂ, ਹਾਂਜੀ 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 ਹਾਂਜੀ, ਤੇ ਉਸ ਤੋਂ ਛੱਡ ਕੇ ਮੈਂ ਇੱਧਰ ਆਇਆ।
MBBS? ਦੇਖੋ, ਹੁਣ ਇੱਕ ਕੁਐਸਚਨ ਬੜਾ ਪਿਆਰਾ ਜਿਹਾ ਕਿ ਜੇ ਤੁਸੀਂ MBBS ਕਰਦੇ, ਡਾਕਟਰ ਬਣ ਜਾਂਦੇ, ਅੱਜ ਤੁਸੀਂ ਅਜੀਤ ਆਰਟਿਸਟ ਹੋ, ਤੇ ਕਿਹੜਾ ਪ੍ਰੋਫੈਸ਼ਨ ਤੁਹਾਨੂੰ ਅੱਛਾ ਲੱਗਿਆ?
ਹਾਂਜੀ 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 ਹਾਂਜੀ। ਦੇਖੋ, ਮੈਨੂੰ ਪ੍ਰੋਫੈਸ਼ਨ ਇਹ ਤਾਂ ਅੱਛਾ ਲੱਗਿਆ, ਇੱਕ ਤਾਂ ਉਦੋਂ 5 ਸਾਲ ਲਾ ਕੇ, 8 ਸਾਲ ਲਾ ਕੇ, ਉਸ ਤੋਂ ਬਾਅਦ ਜਿਹੜੀ ਹੈ ਉਹ ਅਰਨੈਸਟ ਸ਼ੁਰੂ ਹੋਣੀ ਸੀਗੀ, ਇਹਦੇ ਨਾਲ ਦੀ ਨਾਲ ਸ਼ੁਰੂ ਹੋ ਗਈ ਸੀਗੀ।
ਹਾਂ, ਜੀ ਜੀ ਜੀ।
ਤੇ ਇੱਕ ਉਸ ਵੇਲੇ ਇੰਨਾ ਕੁ ਫਾਈਨੈਂਸ਼ਲੀ ਸਾਊਂਡ ਨਹੀਂ ਸੀਗੇ ਕਿ ਉੱਥੇ ਦੀ ਆਪਾਂ ਡੋਨੇਸ਼ਨ ਦਿੱਤੀ ਜਾ ਸਕੇ।
ਕੋਈ ਮਲਾਲ ਵੀ ਨਹੀਂ ਹੈ ਉਸ ਗੱਲ ਦਾ ਕਿ ਡਾਕਟਰ ਨਹੀਂ ਬਣਿਆ।
ਨਾ ਨਾ, ਉਸ ਗੱਲ ਦਾ ਕੋਈ ਨਹੀਂ।
ਸਭ ਤੋਂ ਸੋਹਣੀ ਗੱਲ ਮੈਂ ਰੋਜ਼ ਕਹਿੰਦਾ ਹੁੰਦਾ, ਜ਼ਿੰਦਗੀ ਦੇ ਵਿੱਚ ਪੜ੍ਹਾਈ ਜ਼ਰੂਰੀ ਇਸ ਲਈ ਹੋ ਸਕਦੀ ਹੈ ਕਿ ਤੁਸੀਂ ਦੁਨੀਆ ਦੇ ਨਾਲ ਵਿਚਰਨਾ ਹੈ, ਲੇਕਿਨ ਪੜ੍ਹਾਈ ਇਸ ਲਈ ਜ਼ਰੂਰੀ ਨਹੀਂ ਹੋ ਸਕਦੀ ਕਿ ਉਹਦੇ ਨਾਲ ਤੁਸੀਂ ਪੈਸਾ ਕਮਾਉਣਾ ਹੈ ਤੇ ਆਪਣਾ ਇੱਕ ਮੁਕਾਮ ਹਾਸਲ ਕਰਨਾ।
ਹਾਂਜੀ। ਹਾਂ।
ਮੁਕਾਮ ਕੋਈ ਵੀ ਕਿਸੇ ਵੀ ਫੀਲਡ ਦੇ ਵਿੱਚ ਹਾਸਲ ਕਰ ਸਕਦਾ। ਜਿੱਥੇ ਤੁਸੀਂ ਅਜੀਤ ਜੀ ਜਾਣਦੇ ਹੋ, ਅੱਜ ਦਿਲਜੀਤ ਦੋਸਾਂਝ ਨੇ ਪੰਜਾਬੀਆਂ ਨੂੰ ਛੱਡੋ, ਗੋਰਿਆਂ ਨੂੰ ਵੀ ਨੱਚਣ ਲਾਤਾ, ਪੂਰੀ ਦੁਨੀਆ ਹਿਲਾ ਕੇ ਰੱਖਤੀ।
ਹਾਂਜੀ ਹਾਂਜੀ, ਬਿਲਕੁਲ।
ਦੇਖੋ ਉਹਦੀ ਪੜ੍ਹਾਈ ਲਿਖਾਈ ਕਿੰਨੀ ਕੁ ਹੈ ਨਾ, ਤੇ ਲੇਕਿਨ ਉਹ ਦਿਮਾਗ ਦੇ ਵਿੱਚ ਜਨੂੰਨ ਸੀ ਜਿਹੜਾ, ਡਿਟਰਮੀਨੇਸ਼ਨ ਸੀ।
ਹਾਂਜੀ ਹਾਂਜੀ।
ਅਜੀਤ ਜੀ, ਇੱਕ ਮੈਨੂੰ ਪਤਾ ਲੱਗਿਆ, ਮੈਂ ਜਿੱਥੇ ਵੀ ਜਾਂਦਾ ਉਹ ਕਹਿੰਦੇ ਜੀ ਅਸੀਂ ਅਜੀਤ ਜੀ ਦੇ ਸ਼ਾਗਿਰਦ ਹਾਂ। ਕਿਤੇ ਵੀ ਜਾਓ, ਕਿਤੇ ਲੁਧਿਆਣੇ, ਜਲੰਧਰ।
ਉਹ ਇਸ ਤਰ੍ਹਾਂ ਹੈ ਕਿ ਪਹਿਲੇ ਜਿਹੜਾ ਉਹ ਸਮਾਂ ਸੀਗਾ, ਉਸ ਵੇਲੇ ਕੰਮ ਸਿੱਖਣ ਵਾਸਤੇ ਬੜੀ ਰਿਸਪੈਕਟ ਹੁੰਦੀ ਸੀ।
ਹਾਂ ਜੀ,
ਫੈਮਿਲੀ ਆਉਂਦੀ ਸੀ ਪੂਰੀ ਨਾਲ, ਅਗਲੇ ਕੱਪੜੇ ਦੇ ਕੇ ਜਾ ਕੇ ਕਹਿੰਦੇ ਸੀ ਇਹਨੂੰ ਕੰਮ ਸਿਖਾ ਦਿਓ ਤਾਂ ਕਿ ਕੁਝ ਬਣ ਜਾਏ।
ਵਾਹ,
ਤੇ ਉਸ ਵੇਲੇ ਦੌਰ ਐਸਾ ਸੀਗਾ ਕਿ ਨੇੜੇ ਤੇ ਜਲਦੀ ਕਿਤੇ ਹੈ ਨਹੀਂ ਸੀਗੇ।
ਗੁਰੂ ਚੇਲੇ ਦਾ ਰਿਸ਼ਤਾ ਸੀ, ਹੈ ਨਾ, ਪੱਗ ਜਿਵੇਂ ਕਹਿੰਦੇ ਦਿੰਦੇ।
ਹਾਂ, ਗੁਰੂ ਚੇਲਾ ਬਿਲਕੁਲ ਰਿਸ਼ਤਾ ਸੀ, ਬੜਾ ਬੜਾ ਰਿਸਪੈਕਟਿਵ ਜਿਹਾ ਰਿਸ਼ਤਾ ਸੀਗਾ।
ਹਾਂਜੀ
ਤੇ ਉਹ ਫਿਰ ਉਹ ਜਿਹੜੇ ਨੇ ਹੁਣ ਆਪਣੇ ਆਪਣੇ ਕੰਮ 'ਚੋਂ ਲੱਗ ਗਏ ਨੇ, ਲੇਕਿਨ ਹੈ ਤਾਂ ਸਾਰੀ ਜਗ੍ਹਾ ਤੇ ਹੈਗੇ ਹੀ ਨੇ।
ਜੀ। ਜਿਸ ਤਰ੍ਹਾਂ ਕਿ ਆਪਣੇ ਇੱਥੇ ਇਹ ਫੋਟੋ ਸਾਰੀਆਂ ਜਿੰਨੀਆਂ ਲੱਗੀਆਂ, ਇਹ ਆਪਣੀ ਖੁਦ ਦੀ ਕ੍ਰੀਏਟੀਵਿਟੀ ਹੈ?
ਹਾਂਜੀ। ਇਹ ਪਹਿਲੇ ਦੇਖੋ, ਮੇਰੀ ਗੱਲ ਸੁਣੋ, ਇਹ ਇੰਝ ਆ ਵੀ ਜਿੰਨੀਆਂ ਕਿ ਮੋਸਟਲੀ ਕ੍ਰੀਏਟਿਵ ਸਾਰੀ ਆਪਣੀਆਂ ਨੇ, ਲੇਕਿਨ ਗੱਲ ਇੱਕ ਵਾਰ ਉਹ ਨਾ ਅਸੀਂ ਹੁਣ ਜਿਹੜੀਆਂ ਵੇਚ ਬੈਠੇ ਆ, ਉਹਨੂੰ ਅਸੀਂ ਕੀ ਕੀਤਾ ਸੀ, ਉਹਨੂੰ ਡਿਜੀਟਲਾਈਜ਼ ਕਰਤਾ ਸੀਗਾ ਤੇ ਉਹਦੀ ਹੁਣ ਕਾਪੀ ਵਗੈਰਾ ਜਿਹੜੀ ਹੈਗੀ ਆ, ਉਹ ਪ੍ਰਿੰਟ ਕਰਕੇ ਵੀ ਦੇ ਦਿੰਦੇ ਅਸੀਂ।
ਅੱਛਾ ਅੱਛਾ, That is same thing, ਬਣੇ ਤਾਂ ਤੁਹਾਡੀਆਂ ਹੋਈਆਂ ਹੈ ਨਾ, ਤੁਹਾਡੀ ਕ੍ਰੀਏਟੀਵਿਟੀ ਤਾਂ ਤੁਹਾਡੀ ਹੈ ਉਹ।
ਹਾਂਜੀ ਹਾਂਜੀ, ਜੀ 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 ਜੀ, ਹਾਂਜੀ ਹਾਂ, ਹਾਂਜੀ
ਸਰ ਇੱਕ ਮਿੰਟ ਉੱਠ ਕੇ ਆਪਾਂ ਸਾਰਾ ਕੁਝ ਦਿਖਾਈਏ, ਥੋੜ੍ਹਾ ਜਿਹਾ ਆਪਣਾ ਵਿਜ਼ਿਟ ਕਰਾਈਏ।
ਹਾਂਜੀ ਹਾਂਜੀ।
ਦੋ ਦੇਖੋ ਆਹ ਇਹ ਇੱਕ
ਦੇਖੋ, ਇਹ ਜਿਹੜਾ ਹੈ ਇਹ ਮਾਡਲ ਆਰਟ ਹੈ, ਇਹ ਚਾਹੇ ਜਿਹੜਾ ਹੈ ਰੈਡੀਮੇਡ ਹੈ, ਇਹ 3D art ਕਹਿੰਦੇ ਨੇ।
ਇਹਨੂੰ ਮਾਡਲ ਆਰਟ ਕਹਿੰਦੇ ਸਰ? 3D art. ਇਹ Design ਤੁਹਾਡਾ ਹੀ ਹੈ ਮਤਲਬ?
3D art। ਨਹੀਂ ਨਹੀਂ ਨਹੀਂ, ਨੋ ਨੋ ਨੋ, ਮੇਰਾ ਡਿਜ਼ਾਈਨ ਨਹੀਂ ਹੈ, ਇਹ ਬਾਹਰ ਦੀ ਕੰਪਨੀ ਹੈ ਸਾਰੀ ਹੈ, ਕਿਉਂਕਿ ਐਕਚੁਅਲ ਜੋ ਮਾਰਕੀਟ ਟ੍ਰੈਂਡ ਹੈ ਉਹ ਉਹਦੇ ਨਾਲ ਰੱਖਣਾ ਪੈਂਦਾ ਹੈ ਜਿਹੜਾ।
ਅੱਛਾ, ਬਾਹਰੋਂ ਆਇਆ ਹੋਇਆ ਹੈ, ਠੀਕ ਹੈ। ਇਹ ਵੈਸੇ ਆਪਾਂ ਨੇ ਫੋਰ ਸੇਲ ਰੱਖਿਆ ਹੋਇਆ।
ਜੀ ਜੀ ਜੀ, ਹਾਂਜੀ।
ਤੇ ਸਰ ਇੱਕ ਜਿਵੇਂ ਆਹ, ਇਹ ਕਿਹੜੇ ਮਹਾਰਾਜਾ ਸਾਹਿਬ?
ਇਹ ਸ਼ੇਰ ਸਿੰਘ ਜੀ ਨੇ, ਸ਼ੇਰ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਬੇਟੇ ਸੀਗੇ।
ਸ਼ੇਰ ਸਿੰਘ ਜੀ। ਇਹ ਕਦੋਂ ਬਣਾਈ ਤੁਸੀਂ ਫੋਟੋ?
ਇਹ ਬਣਾ ਬਹੁਤ ਦੇਰ ਪਹਿਲਾਂ ਬਣਾਈ ਸੀ, ਉਹਦੀ ਕਾਪੀ ਹੈ ਇਹ।
ਕਾਪੀਜ਼ ਹੈ ਸਾਰੀਆਂ।
ਹਾਂਜੀ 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 ਇਹ ਹਰੀ ਸਿੰਘ ਨਲੂਆ ਜੀ।
ਇਹ ਜੀ ਆਪਾਂ ਸਾਰੀਆਂ ਦਿਖਾਈਏ। ਹਰੀ ਸਿੰਘ ਨਲੂਆ ਜੀ।
ਹਾਂਜੀ ਹਾਂਜੀ।
ਤੇ ਇਹ ਨੀਚੇ ਜੀ?
ਨੀਚੇ ਜਿਹੜੇ ਨਾ ਉਹ ਵਾਰੀਅਰ ਸੀਗੇ, ਜਿਹੜੇ ਸਿੱਖ ਵਾਰੀਅਰ, ਇਹ ਉਹਨਾਂ ਦੀ ਹੈ।
ਅੱਛਾ, ਉਹ ਇੱਕੋ ਵੈਸੀ ਵਾਰੀਅਰ ਦੀ ਫੋਟੋ।
ਹਾਂਜੀ ਜੀ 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 ਹਾਂਜੀ ਹਾਂਜੀ।
ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਦੇਖੋ ਕਿਆ ਤਸਵੀਰ ਬਣਾਈ ਹੈ, ਐਵੇਂ ਲੱਗਦਾ ਹੈ ਕਿ ਸਾਹਮਣੇ ਗੁਰੂ ਨਾਨਕ ਪਾਤਸ਼ਾਹ ਬੈਠੇ ਹੋਣ।
ਹਾਂ, ਇਹ ਸਰਦਾਰ ਸੋਭਾ ਸਿੰਘ ਜੀ ਪੇਂਟਿੰਗ ਹੈ, ਉਹਦੀ ਕਾਪੀ ਹੈ ਇਹ।
ਅੱਛਾ, ਲੇਕਿਨ ਇਹ ਤੁਹਾਡੀ ਬਣਾਈ ਹੋਈ ਹੈ।
ਹਾਂਜੀ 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 ਹਾਂਜੀ।
ਤੇ ਇਹ ਰਾਜਾ ਸਾਹਿਬ ਜੀ, ਦਲੀਪ ਸਿੰਘ ਜੀ ਹੈ ਨਾ, ਮਹਾਰਾਜਾ ਸਾਹਿਬ ਦੇ ਬੇਟੇ।
ਇਹ ਮਹਾਰਾਜਾ ਦਲੀਪ ਸਿੰਘ ਹੈ। ਜੀ ਹਾਂਜੀ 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 ਹਾਂਜੀ।
ਤੇ
ਇਹ ਮਹਾਰਾਜਾ ਦਲੀਪ ਰਣਜੀਤ ਸਿੰਘ ਜੀ।
ਮਹਾਰਾਜਾ ਰਣਜੀਤ ਸਿੰਘ ਦੀ ਕਿਆ ਫੋਟੋ ਬਣਾਈ ਹੈ। ਮੈਂ ਜੀ ਇੱਥੇ ਨਾਭਾ ਪੈਲੇਸ 'ਚ ਵੀ ਗਿਆ ਸੀ ਉਹਨੇ ਥੋੜ੍ਹੇ ਦਿਨ ਪਹਿਲਾਂ, ਬੜੀਆਂ ਪਿਕਸ ਲੱਗੀਆਂ 200-200 ਸਾਲ ਪੁਰਾਣੀਆਂ, ਤੇ ਉਹ ਸ਼ਾਇਦ ਕਹਿੰਦੇ ਕਢਾਈ ਕੀਤੀ ਹੋਈ ਹੈ ਚਾਂਦੀ ਦੀ ਜਾਂ ਕਿਸੇ ਹੈ ਨਾ, ਤੇ ਉਹ ਖਰਾਬ ਨਹੀਂ ਹੁੰਦੀਆਂ, ਸੋਨੇ ਦੀ ਕਢਾਈ ਹੈ।
ਹਾਂਜੀ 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 ਹਾਂਜੀ। ਜੀ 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 ਹਾਂਜੀ ਹਾਂ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਲੇਕਿਨ ਤੁਹਾਡੀ ਕੋਈ ਫੋਟੋ ਪੁਰਾਣੀ ਬਣਾਈ ਹੋਵੇ ਜਿਹੜੀ ਹਜੇ ਤੱਕ ਖਰਾਬ ਨਾ ਹੋਈ ਹੋਵੇ?
ਉਹ ਹਾਲੇ ਤੇ ਮੈਂ ਦਿਖਾਉਣਾ ਤੁਹਾਨੂੰ ਜੀ, ਉੱਥੇ ਹੈਗੀ ਹੈ।
ਅੱਛਾ, ਆਪਾਂ ਦੇਖਣੀ ਹੈ। ਕਿੰਨੇ ਕੁ ਸਾਲ ਹੋ ਗਏ ਉਹਨੂੰ?
ਉਹ 50 ਸਾਲ ਤਾਂ ਹੋ ਹੀ ਗਏ ਹੋਣੇ ਉਹਨੂੰ।
ਓ ਮਾਈ ਗੋਡ।
ਹਾਂਜੀ ਹਾਂਜੀ।
ਦੋਸਤੋ, ਇਹੀ ਜਿਹੜੀ ਹੈ ਤੁਹਾਨੂੰ ਕਲਾ ਦਿਖਾਉਣ ਲਈ ਇੱਥੇ ਮੈਂ ਲੈ ਕੇ ਆਇਆ ਸੀਗਾ। ਅੱਜ ਬਹੁਤ ਹੀ ਅੱਛਾ ਆਪਾਂ ਨੂੰ ਇਹ ਇੱਕ ਮੌਕਾ ਮਿਲ ਗਿਆ ਕਿ ਆਪਾਂ ਦੇਖੋ ਜੀ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਦੇਖੋ ਜੀ, ਆਪਾਂ ਨੂੰ ਅੱਜ ਇੱਥੇ ਇੱਕ ਮਿੰਟ ਲਈ ਉਸ ਪ੍ਰਮਾਤਮਾ ਨੂੰ ਯਾਦ ਕਰਨ ਦਾ ਵੀ ਮੌਕਾ ਮਿਲ ਗਿਆ। ਇਹ ਭਾਈ ਗੁਰਦਾਸ ਜੀ।
ਇਹ ਭਾਈ ਗੁਰਦਾਸ ਜੀ ਹੈ। ਭਾਈ ਗੁਰਦਾਸ ਜੀ ਇਹਨਾਂ ਨੇ ਮਤਲਬ ਆਪਣੇ ਗੁਰੂਆਂ ਦੇ ਟਾਈਮ 'ਤੇ ਸਾਰਾ ਜਿਹੜਾ ਹੈਗਾ ਗੁਰੂ ਗ੍ਰੰਥ ਸਾਹਿਬ 'ਤੇ ਉਹਦੀ ਲਿਖਤ ਕੀਤੀ ਸੀ।
ਆਹਾ ਹਾ ਹਾ, ਮਜ਼ਾ ਆ ਗਿਆ ਜੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਿਆ ਫੋਟੋ ਹੈ ਨਾ ਜੀ,
ਇਹ ਲਾਸਟ ਜਿਹੜੀ ਜੰਗ ਸੀਗੀ, ਉਸ ਤੋਂ ਬਾਅਦ ਦਾ ਅਕਾਲ ਪੁਰਖ ਨਾਲ ਜਿਹੜਾ ਉਹਨਾਂ ਦਾ ਮੇਲ ਹੋਇਆ, ਇਹ ਉਹ ਜਾਂ ਹਾਂਜੀ।
ਜਿਹੜੀ ਗੱਲਬਾਤ ਹੋਈ ਉਹਨਾਂ ਦੀ ਅਕਾਲ ਪੁਰਖ ਨਾਲ, ਹੈ ਨਾ ਜੀ। ਗੁਰੂ ਨਾਨਕ ਪਾਤਸ਼ਾਹ ਦੀ ਇੱਕ ਹੋਰ ਤਸਵੀਰ ਤੁਹਾਨੂੰ ਦਿਖਾਣਾ, ਇਹ ਅਲੱਗ ਇੱਕ ਪੋਸਚਰ ਹੈ ਉਹਨਾਂ ਦਾ। ਇਹ ਲੜਾਈ ਦੀ ਤਸਵੀਰ ਹੈ ਸਰ?
ਨਹੀਂ ਜੀ, ਇਹ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਹੈ ਜੀ।
ਅੱਛਾ, ਦਰਬਾਰ ਦੀ। ਦੇਖੋ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੀ ਇਹ ਜੀ।
ਹਾਂਜੀ ਹਾਂਜੀ। ਇਹ ਜਿਹੜੇ ਨੇ ਬਾਬਾ ਦੀਪ ਸਿੰਘ ਦੇ ਵਾਰੀਅਰ ਨੇ ਜਿਹੜੇ, ਉਹਨਾਂ ਦੀ ਹੈ।
ਅੱਛਾ ਜੀ, ਬਾਬਾ ਦੀਪ ਸਿੰਘ ਜੀ ਖੁਦ ਤੇ ਵਾਰੀਅਰ।
ਹਾਂ, ਜੰਗ ਦੇ। ਹਾਂ ਹਾਂਜੀ ਹਾਂਜੀ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਰਸ਼ਨ ਕਰੋ ਜੀ।
ਇਹ ਗੁਰੂ ਹਾਂ, ਇਹ ਗੁਰੂ ਨਾਨਕ ਦੇਵ ਜੀ।
ਗੁਰੂ ਨਾਨਕ ਪਾਤਸ਼ਾਹ, ਵਾਹ ਕਿਆ ਤਸਵੀਰ ਹੈ ਸਰ।
ਹਾਂਜੀ ਹਾਂਜੀ ਹਾਂ।
ਇਹ ਵੀ ਤੁਸੀਂ ਬਣਾਈ ਸਰ?
ਹਾਂਜੀ ਹਾਂਜੀ। ਇਹ ਪਹਿਲਾਂ ਅਮੋਲਕ ਸਿੰਘ ਦੀ ਬਣੀ ਹੋਈ, ਉਹਦੀ ਕਾਪੀ ਕੀਤੀ ਹੋਈ ਹੈ ਜੀ ਇਹ।
ਅੱਛਾ ਜੀ।
ਹਾਂਜੀ
ਤੇ ਸਰ ਇੱਧਰ ਵੀ ਆਪਾਂ ਦਿਖਾਈਏ, ਇੱਧਰਲਾ ਸਾਈਡ ਆ ਵੀ ਉਹਨਾਂ ਦਾ ਦਰਬਾਰ ਹੀ ਹੈ, ਵੱਡੀ ਤਸਵੀਰ ਹੈ ਨਾ।
ਹਾਂਜੀ। ਇਹ ਦਰਬਾਰ, ਹਾਂਜੀ ਹਾਂਜੀ ਹਾਂਜੀ।
ਤੇ ਆਹ ਪੇਂਟਿੰਗ ਬਾਰੇ ਦੱਸੋ ਕੁਛ।
ਇਹ ਆਬਜੈਕਟ ਹੈ ਜੀ, ਇਹ ਜਿਹੜਾ ਹੈ ਮਤਲਬ ਇੱਕ ਗੈਟ ਟੂਗੇਦਰ ਹੈ ਸਾਰੀ ਇਹ।
ਅੱਛਾ, ਇਹ ਤੁਹਾਡਾ ਆਪਣੀ ਦਿਮਾਗ ਦੀ ਇਜਾਦ ਹੈ?
ਫੀਮੇਲ। ਹਾਂ ਹਾਂਜੀ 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 ਹਾਂਜੀ।
ਅੱਛਾ ਜੀ, ਹਰਿਮੰਦਰ ਸਾਹਿਬ ਦੀ ਬਹੁਤ ਸੋਹਣੀ ਪਿਕ ਹੈ ਨਾ ਜੀ।
ਇਹ ਹਰਿਮੰਦਰ ਸਾਹਿਬ ਦੇ ਹਾਂਜੀ।
ਆ ਇਹ ਵਾਲੀ ਇੱਕ।
ਇਹ ਭਾਈ ਗੁਰਦਾਸ ਜੀ ਤੇ ਗੁਰੂ ਅਰਜਨ ਦੇਵ ਜੀ।
ਅੱਛਾ ਜੀ, ਜੇ ਬਾਬਾ ਦੀਪ ਸਿੰਘ ਜੀ ਦੀ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਵੀ ਦਰਸ਼ਨ ਕਰੋ ਜੀ।
ਹਾਂਜੀ ਹਾਂਜੀ ਜੀ।
ਇਹ ਕੀ ਫੋਟੋ ਹੈ ਸਰ, ਇਹ ਜਿਹੜੀ ਸਰਦਾਰ ਸਿੰਘ ਦੀ?
ਇਹ ਜਿਹੜੀ ਇਹ ਤਾਂ ਇੱਕ ਐਜ਼ ਏ ਸਿੱਖ ਬਣਾਈ ਹੋਈ ਹੈ ਜੀ ਇਹ।
ਵਾਹ, ਇਹ ਅੱਜ ਦੀ ਜਿਹੜੀ ਸਭ ਤੋਂ ਜ਼ਿਆਦਾ ਪਿਆਰੀ ਫੋਟੋ ਹੈ। ਦੇਖੋ ਇੱਕ ਸਿੰਘ ਦਾ ਜਿਹੜਾ ਸਰੂਪ ਹੈ ਉਹ ਬਣਾਇਆ, ਇਹਨਾਂ ਦੇ ਮਨ ਦੇ ਵਿੱਚ ਆਇਆ। ਤੁਹਾਨੂੰ ਲਾਸਟ ਦੇ ਵਿੱਚ ਇੱਕ ਫੋਟੋ ਵੀ ਦਿਖਾਊਂਗਾ ਜੇ ਬਣਾ ਰਹੇ ਸੀਗੇ ਜਿਹੜੀ, ਉਹਦੇ ਬਾਰੇ ਆਪਾਂ ਲਾਸਟ ਗੱਲ ਕਰਾਂਗੇ।
ਇਹ ਸਾਰੇ ਤੁਸੀਂ ਬਣਾਏ ਜੀ ਸਾਰੇ ਸੋਚ?
ਇਹ ਜਿਹੜੇ ਮੋਲਡ ਨੇ ਸਾਰੇ ਜੀ, ਇਹ ਹੱਥ ਦੀ ਹੈ।
ਅੱਛਾ ਜੀ।
ਇਹ ਜਿਵੇਂ ਅੱਜ ਕੱਲ੍ਹ ਇੱਕ ਆਪਣਾ ਡਿਜੀਟਲ ਆਰਟ ਚੱਲਿਆ ਹੋਇਆ, ਉਹਨਾਂ ਕ੍ਰਿਸਟਲ ਆਰਟ ਕਹਿੰਦੇ ਇਹਨੂੰ।
ਜੀ।
ਇਹ ਲੱਗਿਆ ਹੋਇਆ।
ਇਹ ਤੁਹਾਡੀ ਬਣੀ ਹੈ ਨਾ ਜੀ?
ਇਹ ਬਣੀ ਹੋਈ ਹੈ, ਉਹਦੀ ਕਾਪੀ ਹੈ ਜੀ। ਇਹ ਆਪਣਾ ਹਜ਼ੂਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਹੈ ਜੀ, ਇਹ ਨਾਲ ਦੀ ਪੇਂਟਿੰਗ ਲੱਗੀ ਹੋਈ ਹੈ।
ਜੀ, ਤੁਸੀਂ ਆਹ ਕੰਮ ਬਹੁਤ ਕਰਦੇ ਹੋ ਆਰਟ ਵਰਕ ਸਰ, ਆਹ ਵਾਲਾ ਜਿਹੜਾ ਇਹ ਤੁਹਾਨੇ ਮੇਰੇ ਲਈ ਵੀ ਕੀਤਾ ਸੀ, ਹੈ ਨਾ?
ਜਿਹੜਾ ਇਹ ਤਾਂ ਲੈਂਡਸਕੇਪ ਹੈ ਜੀ।
ਇਹ ਤੁਹਾਡੇ ਹੱਥ ਦਾ ਬਣਿਆ?
ਨਹੀਂ, ਸਾਰੇ ਪ੍ਰਿੰਟ ਹੈ ਜੀ, ਹੁਣ ਪਹਿਲਾਂ ਵੇਚ ਚੁੱਕਿਆ ਜੀ।
ਅੱਛਾ, ਪ੍ਰਿੰਟ, ਅੱਛਾ।
ਇਹ ਹੱਥ ਦਾ ਜੀ।
ਅੱਛਾ, ਇਹ ਬੜੀ ਸੋਹਣੀ ਚੀਜ਼। ਇਹਦਾ ਮੀਨਿੰਗ ਦੱਸੋਗੇ ਸਰ ਕੀ ਹੈ?
ਇਹਦੇ ਤਾਂ ਗੱਲ ਇਹ ਹੈ ਕਿ ਇੱਕ ਦੂਰੀ ਤੇ ਇੱਕ ਡੈਪਥ।
ਅੱਛਾ।
ਕੁਦਰਤ ਹੈ, ਮਤਲਬ ਉਹਦਾ ਮੇਲ ਹੈ।
ਕਲੋਜ਼ਨੈਸ ਤੇ ਦੂਰੀ।
ਹਾਂਜੀ।
ਓ ਮਾਈ ਗॉड, ਆਹ ਦੇਖੋ ਜੀ ਫੋਟੋ, ਆਹ ਤੁਹਾਡੇ ਹੱਥ ਦੀ ਬਣੀ ਆ ਮਾਤਾ ਗੁਜਰੀ ਦੀ।
ਇਹ ਮਾਤਾ ਗੁਜਰੀ ਦੀ ਹੱਥ ਦਾ, ਇਹ ਵੀ ਪ੍ਰਿੰਟ ਹੈ ਜੀ, ਵੇਚ ਚੁੱਕੇ।
ਨਹੀਂ, ਲੇਕਿਨ ਤੁਹਾਡੇ ਹੱਥ ਦੀ ਬਣੀ ਸੀ।
ਹਾਂਜੀ,
ਹਾਂ, ਮਤਲਬ ਡਿਜ਼ਾਈਨ ਤੁਹਾਡਾ ਹੈ ਨਾ ਜੀ?
ਹਾਂਜੀ, ਹਾਂਜੀ।
ਕ੍ਰੀਏਟੀਵਿਟੀ ਤੁਹਾਡੀ ਹੈ ਸਾਰੀ।
ਜੀ, ਜੀ, ਜੀ।
ਤੇ ਆਹ ਦੇਖੋ ਜੀ, ਤੁਹਾਨੂੰ ਸੋਹਣੀ, ਇਹ ਜਿਹੜਾ ਇਹ ਪਿੱਛੇ ਤੁਸੀਂ ਜਪਜੀ ਸਾਹਿਬ ਦਾ ਲਿਖਿਆ?
ਇਹ ਹੱਥ ਨਾਲ ਲਿਖਿਆ ਹੋਇਆ।
ਤੁਸੀਂ ਆਪਣੇ ਹੱਥ ਨਾਲ ਲਿਖਿਆ ਜੀ?
ਹਾਂਜੀ, ਹਾਂਜੀ।
ਅੱਛਾ ਜੀ। ਦੋਸਤੋ, ਇਹ ਤੁਸੀਂ ਕਦੇ ਸੋਚ ਵੀ ਨਹੀਂ ਸਕਦੇ ਕਿ ਇਹ ਕਿਆ ਚੀਜ਼ ਹੈ, ਹਨਾ? ਤੇ ਇਹਨਾਂ ਨੇ ਜਪਜੀ ਸਾਹਿਬ ਕੰਪਲੀਟ ਇਹਦੇ ਉੱਪਰ ਲਿਖਿਆ ਹੱਥ ਨਾਲ। ਇਹ ਸਰ ਕਦੋਂ ਲਿਖਿਆ ਸੀ ਅਜੀਤ ਜੀ?
ਇਹ ਤਾਂ 50 ਸਾਲ ਹੋ ਗਏ ਜੀ।
50 ਸਾਲ, 50 ਇਅਰਸ ਹੋ ਗਏ। ਇਹ ਜਿਹੜਾ ਆਪਾਂ ਕਹਿ ਰਹੇ ਸੀ, ਦੇਖੋ ਫੋਟੋ ਉਵੇਂ ਹੀ ਪਈ ਹੈ ਜਿਸ ਤਰ੍ਹਾਂ ਨਵੀਂ ਹੁੰਦੀ ਹੈ ਅੱਜ ਹੀ, ਹੈ ਨਾ ਜੀ? ਤੇ ਦੋਸਤੋ, ਇਹ ਸਾਰੇ ਸਕੈਚ ਤੁਹਾਡੇ ਬਣੇ ਹੋਏ ਆ ਨਾ?
ਹਾਂਜੀ, ਹਾਂਜੀ।
ਬਿਊਟੀਫੁਲ ਸਕੈਚਸ ਜੀ, ਤੁਹਾਨੂੰ ਸਾਰੇ ਇੱਕ ਵਾਰ ਦਿਖਾ ਦਿੰਦਾ ਮੈਂ, ਫਿਰ ਆਪਾਂ ਲਾਸਟ ਜਿਹੜੀ ਹੁਣ ਇਹ ਸਕੈਚ ਬਣਾ ਰਹੇ ਸੀ ਉਹਦੀ ਗੱਲ ਕਰਾਂਗੇ। ਸ਼ਿਵ ਜੀ ਦਾ ਸਕੈਚ ਹੈ। ਤੇ ਜਿਹੜਾ ਤੁਸੀਂ ਗੱਲ ਕਰ ਰਹੇ ਸੀਗੇ ਅਜੀਤ ਜੀ, ਤੁਹਾਡੇ ਬੇਟੇ ਵੀ ਇਸ ਲਾਈਨ 'ਚ ਹੀ ਆ ਗਏ ਨੇ?
ਨਹੀਂ, ਬੇਟੀ ਤਾਂ ਨਹੀਂ ਆਈ, ਬੇਟੀ ਆਈ ਹੈ ਜੀ ਲਾਈਨ 'ਚ।
ਵੈਰੀ ਗੁੱਡ, ਅੱਛਾ।
ਹਾਂ ਜੀ, ਉਹ ਕੈਨੇਡਾ ਸੈਟਲ ਹੈ ਜੀ ਉਹ।
ਅੱਛਾ, ਕਿੱਥੇ, ਬਰੈਂਪਟਨ ਹੈ ਜੀ?
ਨਹੀਂ, ਆਪਣਾ ਵੈਨਕੂਵਰ ਜੀ।
ਵੈਨਕੂਵਰ।
ਸਰੀ 'ਚ ਇਸ ਵਕਤ।
ਅੱਛਾ ਜੀ, ਸਰੀ। ਸਰੀ 'ਚ ਜਿਹੜੇ ਮਿਨਿਸਟਰ ਨੇ ਜੀ, ਸੁੱਖ ਧਾਲੀਵਾਲ ਸਾਹਿਬ, ਉਹਨਾਂ ਨੂੰ ਵੀ ਇਸ ਵੀਡੀਓ ਦੇ ਥਰੂ ਅਸੀਂ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ।
ਹਾਂਜੀ।
ਮੇਰੇ ਬਹੁਤ ਹੀ ਅਜ਼ੀਜ਼ ਨੇ। ਤੁਹਾਡੀ ਆਪਣੀ ਫੋਟੋ ਤੁਸੀਂ ਬਣਾਈ ਹੈ, ਮਜ਼ਾ ਆ ਗਿਆ, ਹੈ ਨਾ ਜੀ? ਤੁਹਾਡੇ ਤੇ ਤੁਹਾਡੇ ਵਾਈਫ ਦੀ ਫੋਟੋ ਹੈ ਤੁਹਾਨੂੰ। ਓ ਮਾਈ ਗॉड, ਇਹ ਫੋਟੋ ਕੀ ਬੋਲ ਰਹੀ ਹੈ ਸਰ?
ਦੇਖੋ, ਗੱਲ ਇਸ ਤਰ੍ਹਾਂ ਹੈ, ਇਹਦਾ ਜਿਹੜਾ ਥਿੰਕਿੰਗ ਹੈ ਜੀ, ਇਹਦਾ ਜਿਹੜਾ ਥੀਮ ਹੈ ਜੀ।
ਅੱਛਾ ਜੀ।
ਹਾਂਜੀ।
ਮਤਲਬ ਇਹ ਲੜਕੀ ਇੱਕ ਸੋਚ ਰਹੀ ਹੈ ਕੁਛ, ਹੈ ਨਾ? ਬਿਊਟੀਫੁਲ ਸਰ।
ਜੀ, ਜੀ।
ਹੈ ਨਾ? ਤੇ ਸਰ, ਜਿਹੜੀ ਤੁਸੀਂ ਹੁਣ ਫੋਟੋ, ਇਹ ਵੀ ਤੁਹਾਡਾ ਬਣਿਆ ਜੀ ਕਿ ਨਹੀਂ?
ਨਹੀਂ, ਇਹ ਕ੍ਰਿਸਟਲ ਆਰਟ ਹੈ ਜੀ ਇਹ।
ਕ੍ਰਿਸਟਲ ਆਰਟ ਹੀ ਹੈ ਜਿਹੜੀ ਅੱਜ ਕੱਲ੍ਹ ਚੱਲ ਰਹੀ ਹੈ।
ਜੀ, ਜੀ।
ਇਹ ਕੀ ਚੀਜ਼ ਹੈ ਸਰ?
ਹਾਂਜੀ, ਇਹ ਇੱਕ ਸਟੈਚੂ ਬਣਾਇਆ ਜੀ।
ਅੱਛਾ, ਇਹ ਤੁਸੀਂ ਬਣਾਇਆ?
ਹਾਂਜੀ, ਹਾਂਜੀ।
ਆਪਣੇ ਹੱਥ ਨਾਲ?
ਜੀ, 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 ਜੀ।
ਇਹ ਮਤਲਬ ਇਹ ਵੀ ਸੋਚ ਰਿਹਾ ਡੂੰਘੀ।
ਕਲੇ ਹੈ ਜੀ, ਹਾਂਜੀ।
ਡੂੰਘੀ ਸੋਚ ਦੇ ਵਿੱਚ ਪਿਆ ਹੋਇਆ ਇਨਸਾਨ, ਹੈ ਨਾ ਜੀ?
ਜੀ, ਜੀ, ਜੀ।
ਅੱਜ ਕੱਲ੍ਹ ਦੇ ਇਨਸਾਨ ਦੀ ਇਹੀ ਹਾਲਾਤ ਨੇ। ਇਹ ਸ਼ਕਲ ਤੇ ਬੇਸ਼ੱਕ ਹਾਸਾ ਹੋਵੇ, ਲੇਕਿਨ ਉਹਦਾ ਜਿਹੜਾ ਅੰਦਰੂਨੀ ਹੈ, ਉਹ ਸਕਲਪਚਰ ਇਹੀ ਹੈ।
ਹਾਂਜੀ।
ਤੇ ਅਜੀਤ ਜੀ, ਲਾਸਟ ਆਪਾਂ, ਤੁਸੀਂ ਬੈਠੋ ਟੇਬਲ ਤੇ, ਇੱਕ ਜਿਹੜੀ ਚੀਜ਼ ਤੁਸੀਂ ਬਣਾ ਰਹੇ ਸੀ, ਇਹਦੇ ਬਾਰੇ ਗੱਲ ਕਰੀਏ। ਇਹ ਕਿਹਦੀ ਫੋਟੋ ਹੈ ਸਰ?
ਇਹ ਕਸਟਮਰ ਦੀ ਹੈ ਜੀ, ਇਹਦਾ ਪੋਰਟਰੇਟ ਬਣਾ ਰਹੇ ਜੀ ਅੱਜ।
ਅੱਛਾ, ਅੱਛਾ। ਸਰ, ਇਹ ਜਿਹੜੇ ਪੋਰਟਰੇਟ ਤੁਸੀਂ ਕਿੰਨੀ ਦੇਰ ਚ ਬਣਾ ਦਿੰਦੇ ਹੋ?
ਇਹ 5 ਘੰਟੇ 'ਚ ਬਣ ਜਾਂਦਾ ਸਰ।
ਅੱਛਾ, 5 ਘੰਟੇ 'ਚ।
ਮੈਨੂੰ ਇੱਕ ਗੱਲ ਦੱਸਿਓ, ਇਹ ਜਿਹੜੇ ਜੇ ਤੁਸੀਂ ਕੋਈ ਜੇ ਤੁਹਾਨੂੰ ਸਪੈਸ਼ਲ ਦੇਵੇ ਕੋਈ?
ਹਾਂ, ਸਪੈਸ਼ਲ, ਇਹ ਸਪੈਸ਼ਲ ਹੀ ਹੈ ਜੀ ਬਣਨਾ।
ਅੱਛਾ, ਇਹਦਾ ਕੀ ਪ੍ਰਾਈਸ ਹੁੰਦਾ? ਇਹਦਾ ਕਿੰਨੇ ਕੁ ਪੈਸੇ ਲੈਂਦੇ ਆਪਾਂ?
ਨਹੀਂ, ਕੋਈ ਨਹੀਂ, ਇੰਨਾ ਕੁ ਪੈਸੇ ਨਹੀਂ ਹੈ।
ਨਹੀਂ, ਅੰਦਾਜ਼ਾ ਹੀ ਵੈਸੇ, ਜੇ ਕੋਈ ਬਣਾਉਣਾ ਚਾਹਣਾ, ਆਪਾਂ ਵੀਡੀਓ 'ਚ ਬੋਲਣਾ ਚਾਹੁੰਦੇ ਹਾਂ, ਦੁਨੀਆ ਤੋਂ ਦੂਰ ਦੂਰ ਤੋਂ ਫੋਨ।
ਇਸ ਤਰ੍ਹਾਂ ਹੈ, ਇਹ ਜਿਹੜਾ ਪੋਰਟਰੇਟ ਦਾ ਚਾਰਜ ਅਸੀਂ 5000 ਰੁਪਏ ਲੈਂਦੇ।
5000, ਠੀਕ ਹੈ। ਤੇ ਤੁਸੀਂ ਆਪਣਾ ਐਡਰੈਸ ਤੇ ਫੋਨ ਨੰਬਰ ਜ਼ਰੂਰ ਬੋਲ ਦਿਓ ਜੀ ਪਲੀਜ਼।
Ajeet arts, ਧਰਮਪੁਰਾ ਬਾਜ਼ਾਰ, ਪਟਿਆਲਾ।
ਜੀ।
98140 40382।
ਜੀ, ਦੁਬਾਰਾ ਇੱਕ ਵਾਰ ਤੁਸੀਂ ਪੰਜਾਬੀ 'ਚ ਬੋਲ ਦਿਓ ਇਹਨੂੰ ਤੇ ਆਪਾਂ ਕਹੀਏ, ਫਿਰ ਮੈਂ ਇੱਕ ਗੁਜ਼ਾਰਿਸ਼ ਕਰ।
Ajeet arts, ਧਰਮਪੁਰਾ ਬਾਜ਼ਾਰ, ਪਟਿਆਲਾ, 98140 40382।
ਅੱਜ ਕੱਲ੍ਹ ਲੋਕ ਪੰਜਾਬੀ ਬੋਲਣਾ ਵੀ ਭੁੱਲ ਗਏ ਤੇ ਉਸ ਕਰਕੇ ਜੇ ਆਪਾਂ ਪੰਜਾਬੀ 'ਚ ਬੋਲਦੇ ਹਾਂ ਤਾਂ ਵੀ ਮਾਈਂਡ ਕਰਦੇ ਆ ਲੋਕ। ਇਹ ਦੋਸਤੋ, ਜਿਹੜਾ ਇਹਨਾਂ ਨੇ ਹੁਣ ਇਹ ਆਰਟ ਬਣਾ ਰਹੇ ਨੇ, ਤੁਹਾਡੀ ਫੋਟੋ ਐਵੇਂ ਲੱਗੇਗਾ ਕਿ ਤੁਹਾਡੀ, ਮਤਲਬ ਇਹ ਫੀਲ ਕਰ ਸਕਦੇ ਹੋ ਕਿ ਤੁਸੀਂ ਮਤਲਬ ਜਿਉਂਦੀ ਫੋਟੋ ਹੈ ਇਹ, ਇੱਕ ਬੋਲੇਗੀ ਇਹ ਫੋਟੋ, ਐਵੇਂ ਫੀਲ ਹੁੰਦਾ ਹੈ ਨਾ। ਤੇ ਤੁਸੀਂ ਇੱਕ ਮੈਸੇਜ ਜਿਹੜਾ ਦੇਣਾ ਚਾਹੁੰਦੇ ਹੋ ਦੁਨੀਆ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਕੀ ਲੋਕਾਂ ਦਾ ਜਿਹੜਾ ਆਰਟ ਦੇ ਤੌਰ ਤੇ, ਆਰਟਿਸਟ ਦੇ ਤੌਰ ਤੇ?
ਦੇਖੋ, ਇਹ ਕਲਾ ਜਿਹੜੀ ਕਿ ਐਸੀ ਚੀਜ਼ ਹੈ, ਬਿਨਾਂ ਬੋਲਿਆਂ ਸਭ ਕੁਝ
ਬੋਲ ਦਿੰਦੀ ਹੈ। ਵਾਹ! ਅੱਜ ਦੀ ਜਿਹੜੀ ਵੀਡੀਓ ਦਾ ਟਾਈਟਲ ਹੋਏਗਾ, ਕਲਾ ਇੱਕ ਐਸੀ ਚੀਜ਼ ਹੈ ਜਿਹੜੀ ਬਿਨਾਂ ਬੋਲਿਆਂ ਹੀ ਸਭ ਕੁਝ ਬੋਲ ਦਿੰਦੀ ਹੈ। ਸਰਦਾਰ ਅਜੀਤ ਸਿੰਘ ਵੱਲੋਂ ਇਹ ਟਾਈਟਲ ਹੈ। ਕਿਸੇ ਹੋਰ ਜਗ੍ਹਾ ਤੇ ਕਿਸੇ ਇਸ ਤਰ੍ਹਾਂ ਦੇ ਅੱਛੇ ਇਨਸਾਨ ਨਾਲ ਤੁਹਾਨੂੰ ਫੇਰ ਮਿਲਾਉਂਦੇ ਹਾਂ, ਤਾਂ ਜੋ ਤੁਸੀਂ ਮੋਟੀਵੇਟਿਡ ਹੋ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।